ਜੈ ਗੁਰਦੇਵ, ਧੰਨ ਗੁਰਦੇਵ। ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA, POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਦੋਸਤੋ, ਅਕਸਰ ਕੀ ਹੁੰਦਾ ਹੈ ਕਿ ਬੱਚੇ ਜਦੋਂ 10ਵੀਂ ਤੋਂ 12ਵੀਂ ਕਲਾਸ ਪਾਸ ਕਰ ਜਾਂਦੇ ਆ ਤੇ ਮਾਤਾ-ਪਿਤਾ ਨੂੰ ਹਮੇਸ਼ਾ ਦੁਵਿਧਾ ਦੇ ਵਿੱਚ ਆਪਾਂ ਵੇਖਦੇ ਆ ਕਿ 10ਵੀਂ ਪਾਸ ਕਰ ਲਈ ਹੈ, ਹੁਣ ਬੱਚੇ ਕੀ ਕਰਨਗੇ। ਬਹੁਤ ਸਾਰੇ ਤਾਂ ਅਗਲੀਆਂ ਕਲਾਸਾਂ ਦੇ ਵਿੱਚ ਐਡਮਿਸ਼ਨ ਲੈ ਲੈਂਦੇ ਆ ਔਰ ਆਪਣੀ ਮਤਲਬ ਜਿਹੜੀ ਐਜੂਕੇਸ਼ਨ ਦੀਆਂ ਕਲਾਸਿਸ ਨੇ ਉਹਨਾਂ ਨੂੰ ਕੰਟੀਨਿਊ ਰੱਖਦੇ ਨੇ। ਪਲੱਸ 2 ਤੋਂ ਬਾਅਦ, 10ਵੀਂ ਤੋਂ ਬਾਅਦ ਬਹੁਤ ਸਾਰੇ ਬੱਚੇ ਕੋਰਸਿਸ ਕਰਨਾ ਚਾਹੁੰਦੇ ਨੇ ਔਰ ਕੋਈ ITI ਦਾ ਕਰਨਾ ਚਾਹੁੰਦਾ ਹੁੰਦਾ, ਕੋਈ ਹੋਰ ਕੋਈ ਕਰਨਾ ਚਾਹੁੰਦਾ ਹੁੰਦਾ। ਮਤਲਬ ਇਹ ਜਿਹੜੇ ਕੋਰਸਿਸ ਨੇ 10ਵੀਂ ਪਾਸ ਕਰਨ ਤੋਂ ਬਾਅਦ ਔਰ 12ਵੀਂ ਪਾਸ ਕਰਨ ਤੋਂ ਬਾਅਦ ਪੇਰੈਂਟਸ ਜਿਹੜੇ ਹੈ ਉਹ ਵੀ ਸੋਚਦੇ ਨੇ ਕਿ ਕੁਛ ਨਾ ਕੁਛ ਹੁਣ ਕੀਤਾ ਜਾਵੇ। ਕਈਆਂ ਦੇ ਪੜ੍ਹਾਉਣ ਦੀ ਨਹੀਂ ਹਿੰਮਤ ਹੁੰਦੀ, ਉਹ ਕੋਰਸਾਂ ਦੇ ਵਿੱਚ ਪਾ ਦਿੰਦੇ। ਤੁਹਾਡੇ ਬੱਚੇ 10ਵੀਂ ਤੋਂ ਬਾਅਦ ਕੀ ਕੀ ਕਰ ਸਕਦੇ ਨੇ, ਪਲੱਸ 2 ਤੋਂ ਬਾਅਦ ਕੀ ਕੀ ਕਰ ਸਕਦੇ ਨੇ, ਅੱਜ ਇਸ ਵਿਸ਼ੇ ਦੇ ਨਾਲ ਰਿਲੇਟਡ ਡਾਕਟਰ ਸੁਰਜੀਤ ਲਾਲ ਸਹੋਤਾ, ਜਿਹੜੇ ਕਿ ਬਤੌਰ ਗਾਈਡੈਂਸ ਕਾਉਂਸਲਰ ਪੰਜਾਬ ਸਰਕਾਰ ਦੇ ਵਿੱਚ ਆਪਣੀਆਂ ਸੇਵਾਵਾਂ ਦੇ ਚੁੱਕੇ ਨੇ ਔਰ ਅੱਜ ਵੀ ਕੰਟੀਨਿਊ ਕਰ ਰਹੇ ਨੇ, ਅਲੱਗ-ਅਲੱਗ ਕਾਲਜਸ ਦੇ ਵਿੱਚ ਜਾ ਕੇ, ਸਕੂਲਾਂ ਦੇ ਵਿੱਚ ਜਾ ਕੇ ਔਰ ਅਲੱਗ-ਅਲੱਗ ਪ੍ਰਾਈਵੇਟ ਸੰਸਥਾਵਾਂ ਨੇ ਉਹ ਵੀ ਇਹਨਾਂ ਨੂੰ ਕਿਤੇ ਨਾ ਕਿਤੇ ਲੈਕਚਰ ਤੇ ਦੇਣ ਵਾਸਤੇ ਬੁਲਾਉਂਦੀਆਂ ਨੇ ਔਰ ਬੱਚਿਆਂ ਨੂੰ ਉਹਨਾਂ ਦੇ ਭਵਿੱਖ ਬਾਰੇ ਤਰ੍ਹਾਂ ਤਰ੍ਹਾਂ ਦੀਆਂ ਜਿਹੜੀਆਂ ਜਾਣਕਾਰੀਆਂ ਉਹ ਦਿੰਦੇ ਨੇ। ਸੋ ਅੱਜ ਇਹਨਾਂ ਦੇ ਨਾਲ ਆਪਾਂ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਸਟੂਡੀਓ ਵਿੱਚ ਬਹੁਤ-ਬਹੁਤ ਸਵਾਗਤ ਹੈ ਸਰ।
ਸ਼ੁਕਰੀਆ।
10ਵੀਂ ਤੋਂ ਬਾਅਦ ਬੱਚੇ ਕੀ ਕਰਨ?
ਕੁਐਸਚਨ ਬਹੁਤ ਇੰਪੋਰਟੈਂਟ ਹੈ ਸੋਮ ਜੀ ਕਿ 10ਵੀਂ ਤੋਂ ਬਾਅਦ ਕੀ ਕਰੀਏ। ਸਭ ਤੋਂ ਪਹਿਲਾਂ ਕੀ ਵਿਸ਼ੇ ਤੇ ਗੱਲਬਾਤ ਕਰਨ ਤੋਂ ਪਹਿਲਾਂ ਮੈਂ ਜਗਤਗਿਰੀ ਆਸ਼ਰਮ ਦੇ ਨਾਲ ਸਿੱਧੇ ਅਸਿੱਧੇ ਰੂਪ ਵਿੱਚ ਜੁੜੇ ਹੋਏ ਸਾਰੀ ਸੰਗਤ ਨੂੰ ਜਿਹੜਾ ਮੁਬਾਰਕਬਾਦ ਦੇਣੀ ਚਾਹੁੰਦਾ ਹੈ ਕਿ 108 ਮਹਾਰਾਜ ਜੀ ਗੁਰਦੀਪ ਗਿਰੀ ਜੀ ਵੱਲੋਂ ਅੱਜ ਸਟੂਡੀਓ ਦਾ ਜਿਹੜਾ ਉਦਘਾਟਨ ਕੀਤਾ ਗਿਆ ਆ, ਜਿਸ ਦੇ ਨਾਲ ਜਿਹੜਾ ਆ ਦੂਰ ਦੁਰਾਡੇ ਜਿਹੜੀ ਸੰਗਤ ਬੈਠੀ ਆ ਉਹਨਾਂ ਨੂੰ ਡੇਰੇ ਦੀਆਂ ਜੁੜੀਆਂ ਹੋਈਆਂ ਗਤੀਵਿਧੀਆਂ ਦੇ ਨਾਲ ਬਹੁਤ ਨੇੜੇ ਤੋਂ ਜਿਹੜਾ ਆ ਦੇਖਣ ਦਾ ਮੌਕਾ ਮਿਲੇਗਾ। ਦੂਸਰਾ ਹੁਣ ਤੁਸੀਂ ਕੁਐਸਚਨ ਜਿਹੜਾ ਪੁੱਛਿਆ ਕਿ 10ਵੀਂ ਤੋਂ ਬਾਅਦ ਕੀ ਕਰੀਏ। ਸੋਮ ਜੀ, ਇੱਕ ਸਮਾਂ ਸੀ ਜਦੋਂ ਮਾਂ-ਬਾਪ ਜਿਹੜਾ ਆ ਜਾਂ ਬੱਚਾ ਜਿਹੜਾ ਆ ਉਸ ਨੂੰ ਇਸ ਗੱਲ ਦੀ ਚਿੰਤਾ ਨਹੀਂ ਹੁੰਦੀ ਸੀ ਕਿ 10ਵੀਂ ਤੋਂ ਬਾਅਦ ਕੀ ਕਰੀਏ ਜਾਂ 12ਵੀਂ ਤੋਂ ਬਾਅਦ ਕੀ ਕਰੀਏ, ਕਿਉਂਕਿ ਕੋਰਸ ਬੜੇ ਘੱਟ ਹੁੰਦੇ ਸੀ, ਬੜੇ ਆਰਾਮ ਦੇ ਨਾਲ ਇੱਕ ਦੂਸਰੇ ਦੀ ਸਲਾਹ ਲੈ ਕੇ ਗੱਲਬਾਤ ਕਰਕੇ ਟੀਚਰ ਹੀ ਗਾਈਡ ਕਰ ਦਿੰਦੇ ਸੀ ਵੀ ਆਹ ਜਿਹੜਾ 10ਵੀਂ ਤੋਂ ਬਾਅਦ ਤੁਸੀਂ ਇੱਥੇ ਐਡਮਿਸ਼ਨ ਲੈ ਲਓ, ਕਾਲਜ ਦੇ ਵਿੱਚ ਚਲੇ ਜਾਓ, ਯੂਨੀਵਰਸਿਟੀ ਦੇ ਵਿੱਚ ਚਲੇ ਜਾਓ। ਲੇਕਿਨ ਅੱਜ ਜਿਹੜਾ ਆ ਵਿਸ਼ੇ ਜਿਹੜੇ ਆ ਬਹੁਤ ਨਵੇਂ ਤੋਂ ਨਵੇਂ ਜਿਹੜੇ ਆ ਮਾਰਕੀਟ ਦੇ ਵਿੱਚ ਆ ਰਹੇ ਆ, ਜਿਸ ਦੀ ਆਪਣੀ ਸਮੱਸਿਆ ਨਾ ਕਿ ਮਾਂ-ਬਾਪ ਵਾਸਤੇ ਹਨ ਬਲਕਿ ਬੱਚੇ ਵਾਸਤੇ ਬਹੁਤ ਕੁਝ ਸਮੱਸਿਆ ਆ ਗਈ ਹੈ, ਉਹ ਕਨਫਿਊਜ਼ ਹੋ ਜਾਂਦਾ ਕਿ ਕੀ ਕਰਾਂ।
ਕਨਫਿਊਜ਼ ਹੋ ਜਾਂਦਾ।
ਤਾਂ ਇਸ ਦੇ ਲਈ ਜਿਹੜਾ ਕੈਰੀਅਰ ਕਾਉਂਸਲਿੰਗ ਦੀ ਜਿਹੜੀ ਹੈ ਜ਼ਰੂਰਤ ਪੈਂਦੀ ਆ। ਅੱਜ।
ਬੇਸ਼ੱਕ ਉਹ ਪਿੰਡ ਦੇ ਵਿੱਚ ਬੱਚਾ ਬੈਠਾ ਆ, ਬੇਸ਼ੱਕ ਸ਼ਹਿਰ ਦੇ ਵਿੱਚ ਬੈਠਾ ਆ, ਹਰ ਜਗ੍ਹਾ ਜਿਹੜਾ ਆ ਕਾਉਂਸਲਰ ਜਿਹੜਾ ਮੌਜੂਦ ਆ ਔਰ ਉਸ ਦੀਆਂ ਸੇਵਾਵਾਂ ਦੀ ਜ਼ਰੂਰਤ ਪੈਂਦੀ ਆ।
ਹੂੰ ਹੂੰ
ਹੁਣ ਗੱਲ ਕਰਦੇ ਆ ਕਿ 10ਵੀਂ ਤੋਂ ਬਾਅਦ ਕੀ ਕਰੀਏ। 10ਵੀਂ ਜਦੋਂ ਬੱਚਾ ਪਾਸ ਕਰ ਲੈਂਦਾ ਤਾਂ ਇਸ ਤੋਂ ਬਾਅਦ ਉਸ ਦੇ ਲਈ ਇੱਕ ਜਿਹੜਾ ਚੈਪਟਰ ਆ ਕਲੋਜ਼ ਹੋ ਜਾਂਦਾ, ਨਵੇਂ ਚੈਪਟਰ ਜਿਹੜੇ ਆ ਉਹਦੇ ਸਾਹਮਣੇ ਖੁੱਲਣੇ ਸ਼ੁਰੂ ਹੋ ਜਾਂਦੇ ਆ।
ਬਹੁਤ ਖੂਬ।
10ਵੀਂ ਤੋਂ ਬਾਅਦ ਪਹਿਲਾਂ ਤਾਂ ਇਹੀ ਆ ਕਿ ਪਲੱਸ 1 ਤੇ 2 ਦੇ ਵਿੱਚ ਬੱਚਾ ਜਾ ਸਕਦਾ ਹੈ। ਉਹ ਬੱਚੇ ਜਿਨ੍ਹਾਂ ਨੇ ਪਲੱਸ 1 2 ਕਰਨੀ ਆ, ਉਹ ਪਲੱਸ 1 2 ਕਰਨ ਤੋਂ ਬਾਅਦ ਜਿਹੜਾ ਹੈ ਗ੍ਰੈਜੂਏਸ਼ਨ ਦੇ ਲਈ ਜਾ ਸਕਦੇ ਆ।
ਹੂੰ ਹੂੰ
ਲੇਕਿਨ ਹੁਣ ਗੱਲ ਇੱਥੇ ਖਤਮ ਹੀ ਨਹੀਂ ਹੁੰਦੀ ਕਿ ਪਲੱਸ 1 ਕਰ ਲਈ ਜਾਵੇ, 2 ਕਰ ਲਈ ਜਾਵੇ 10ਵੀਂ ਤੋਂ ਬਾਅਦ, ਕਿਉਂਕਿ 10ਵੀਂ ਤੋਂ ਬਾਅਦ ਪਲੱਸ 1 2 ਕਰਨ ਦੇ ਵਿੱਚ ਵੀ ਜਿਹੜੀਆਂ ਬਹੁਤ ਸਾਰੀਆਂ ਆਪਸ਼ਨ ਆ।
ਹੂੰ
ਪਹਿਲਾਂ ਮੈਡੀਕਲ ਆ ਗਿਆ, ਨੋਨ ਮੈਡੀਕਲ ਆ ਗਿਆ, ਕਾਮਰਸ ਆ ਗਿਆ, ਫਿਰ ਉਸ ਤੋਂ ਬਾਅਦ ਵੋਕੇਸ਼ਨਲ ਸਟਰੀਮ ਆ ਗਈ ਆ, ਆਰਟਸ ਆ ਗਈ ਆ, ਨਵੇਂ ਤੋਂ ਨਵੇਂ ਕੋਰਸਿਸ ਆ ਰਹੇ ਆ।
ਹੂੰ
ਇਸ ਕਰਕੇ ਹਰ ਬੱਚੇ ਨੂੰ ਆ, ਬੱਚੇ ਨੂੰ ਨਹੀਂ ਬਲਕਿ ਜਿਹੜਾ ਪੇਰੈਂਟਸ ਆ ਉਹਨੂੰ ਵੀ ਚਾਹੀਦਾ ਆ ਕਿ ਕਿਸੇ ਕਰੀਅਰ ਕਾਉਂਸਲਰ ਦੀ ਮਦਦ ਲੈ ਕੇ ਬੱਚੇ ਦਾ ਜਿਹੜਾ ਆ ਭਵਿੱਖ ਦਾ ਰੋਡ ਮੈਪ ਜਿਹੜਾ ਤਿਆਰ ਕੀਤਾ ਜਾਵੇ।
ਹੂੰ ਕੀਤਾ ਜਾਏ। ਬਹੁਤ
10ਵੀਂ ਤੋਂ ਬਾਅਦ ਇੱਕ ਆਪਸ਼ਨ ਬਹੁਤ ਵਧੀਆ ਆ ਸੋਮ ਜੀ ਕਿ ਜਿਹੜੇ ਬੱਚੇ ਟੈਕਨੀਕਲ ਮਾਈਂਡ ਆ, ਜਿਨ੍ਹਾਂ ਦਾ ਥੋੜਾ ਜਿਹਾ ਸਕਿੱਲ ਜ਼ਿਆਦੀ ਹੈ ਟੈਕਨੀਕਲੀ, ਇਹ ਉਹ ਥੋੜਾ ਜਿਹਾ ਇੰਟਰਸਟ ਜ਼ਿਆਦਾ ਰੱਖਦੇ ਆ, ਉਹਨਾਂ ਵਾਸਤੇ ITI ਦੇ ਵਿੱਚ ਜਿਹੜਾ ਹੈ ਬਹੁਤ ਵਧੀਆ ਆਪਸ਼ਨ ਹੈਗੀ ਆ।
ਹੂੰ
1 ਸਾਲ ਦਾ ਕਰ ਲਵੇ ਕੋਰਸ ਜਾਂ 2 ਸਾਲ ਦਾ ਕਰ ਲਵੇ।
ਬਹੁਤ ਖੂਬ।
ਔਰ ਜਿਹੜੇ ਬੱਚੇ ITI ਨਹੀਂ ਕਰਨਾ ਚਾਹੁੰਦੇ ਉਹਨਾਂ ਵਾਸਤੇ ਆਪਸ਼ਨ ਜਿਹੜੀ ਆ 3 ਸਾਲ ਦੀ ਵੀ ਹੈ, 4 ਸਾਲ ਦੀ ਵੀ ਹੈ ਡਿਪਲੋਮਾ ਕਰਨ ਦੀ।
ਹੂੰ ਹੂੰ
ਪੰਜਾਬ ਸਰਕਾਰ ਵੱਲੋਂ, ਸੈਂਟਰ ਸਰਕਾਰ ਵੱਲੋਂ ਜਿਹੜਾ ਆ ਹਰ ਜਗ੍ਹਾ ਜਿਹੜਾ ਆ ਪੋਲੀਟੈਕਨਿਕ ਜਿਹੜੀਆਂ ਬਹੁਤ ਤਕਨੀਕੀ ਸੰਸਥਾਵਾਂ ਖੋਲੀਆਂ ਗਈਆਂ, ਜਿੱਥੇ ਜਿਹੜਾ ਆ ਕਿ ਬੱਚਾ 3 ਸਾਲ ਦਾ ਡਿਪਲੋਮਾ ਕਰ ਸਕਦਾ ਤੇ ਕਈ ਡਿਪਲੋਮੇ ਇਸ ਤਰ੍ਹਾਂ ਦੇ ਵੀ ਆ ਜਿਹੜੇ 4 ਸਾਲ ਦੇ ਆ।
ਹੂੰ ਹੂੰ ਜੀ।
ਇਹ 10ਵੀਂ ਤੋਂ ਬਾਅਦ ਜਿਹੜੀ ਹੈ ਇੱਕ ਬਹੁਤ ਵਧੀਆ ਆਪਸ਼ਨ ਆ। ਇੱਕ ਗੱਲ ਮੈਂ ਇੱਥੇ ਹੋਰ ਸੋਮ ਜੀ ਐਡ ਕਰ ਦਵਾਂ ਕਿ ਜਦੋਂ ਅਸੀਂ ਕੈਰੀਅਰ ਕਾਉਂਸਲਿੰਗ ਦੀ ਗੱਲ ਕਰਦੇ ਆ ਨਾ, ਅਸੀਂ ਬੱਚੇ ਜਿਹੜੇ 10ਵੀਂ ਪਾਸ ਕਰ ਲੈਂਦੇ ਆ ਉਹਨਾਂ ਦੀ ਗੱਲ ਕਰਦੇ ਆ ਜਾਂ 12ਵੀਂ ਪਾਸ ਕਰ ਲੈਂਦੇ ਆ ਉਹਨਾਂ ਦੀ ਗੱਲ ਕਰਦੇ ਆ, ਲੇਕਿਨ ਅਸੀਂ ਉਹਨਾਂ ਬੱਚਿਆਂ ਨੂੰ ਭੁੱਲ ਜਾਂਦੇ ਆ ਜਿਹੜੇ ਬੱਚੇ ਕਿਸੇ ਕਾਰਨ 10ਵੀਂ ਜਾਂ 12ਵੀਂ ਪਾਸ ਨਹੀਂ ਕਰ ਪਾਉਂਦੇ।
ਹੂੰ ਹੂੰ ਨਹੀਂ ਕਰ ਸਕਦੇ। ਬਹੁਤ ਖੂਬ।
ਉਹਨਾਂ ਦਾ ਵੀ ਖਿਆਲ ਰੱਖਣਾ ਹਰ, ਕਿਉਂਕਿ ਸਾਡਾ ਜਿਹੜਾ ਸਮਾਜ ਦੇ ਵਿੱਚ ਹਰ ਬੱਚਾ ਆ, ਬੇਸ਼ੱਕ ਉਹ 10ਵੀਂ ਪਾਸ ਹੈ, 12ਵੀਂ ਪਾਸ ਹੈ ਜਾਂ ਨਹੀਂ ਪਾਸ ਕਰ ਸਕਿਆ, ਉਹਨੂੰ ਵੀ ਅਸੀਂ ਜਿਹੜਾ ਆ ਰਾਈਟ ਟਰੈਕ ਤੇ ਲਿਆਉਣਾ ਆ।
ਹੂੰ
ਉਹਨਾਂ ਵਾਸਤੇ NGOs ਜਿਹੜੀਆਂ ਆ, ਕੁਝ ਪੰਜਾਬ ਸਰਕਾਰ ਦੇ, ਕੁਝ ਸੈਂਟਰ ਸਰਕਾਰ ਦੀਆਂ, ਕੁਝ ਅਜਿਹੇ ਕੋਰਸਿਸ ਹੈਗੇ ਆ ਜਿਹੜੇ ਸ਼ਾਰਟ ਟਰਮ ਕੋਰਸਿਸ ਹੈਗੇ ਆ।
ਹੂੰ ਜੀ।
8ਵੀਂ ਪਾਸ ਆ ਬੱਚਾ, 7ਵੀਂ ਪਾਸ ਆ, ਉਹ ਬੱਚੇ ਜਿਹੜੇ ਆ ਸ਼ਾਰਟ ਟਰਮ ਕੋਰਸਿਸ ਕਰਕੇ ਆਪਣਾ ਸਵੈ ਰੁਜ਼ਗਾਰ ਜਿਹੜਾ ਵਧੀਆ ਚਲਾ ਸਕਦੇ ਆ।
ਚਲਾ ਸਕਦੇ।
ਤੇ ਇਸ ਕਰਕੇ ਨਿਰਾਸ਼ ਹੋਣ ਦੀ ਕੋਈ ਜ਼ਰੂਰਤ ਨਹੀਂ। ਅੱਜ ਦੀ ਡੇਟ ਦੇ ਵਿੱਚ ਹਰ ਬੱਚੇ ਦੇ ਲਈ ਹਰ ਜਿਹੜਾ ਪ੍ਰੋਡਕਟ ਅਵੇਲੇਬਲ ਆ।
ਹੂੰ ਅੱਛਾ, ਟੈਕਨੀਕਲੀ ਬੱਚੇ ਜਿਹੜੇ ਹੈ ਉਹ ਜੁਆਇਨ ਕਰ ਸਕਦੇ ਆ ਜਾਂ ਕੰਪਿਊਟਰ ਦੇ ਵਿੱਚ ਵੀ ਕੋਈ ਹੈ ਕੋਈ ਮਤਲਬ?
ਬਿਲਕੁਲ ਜੀ, ਅੱਜ ਇਨਫੋਰਮੇਸ਼ਨ ਟੈਕਨੋਲੋਜੀ ਦਾ ਸਮਾਂ ਆ, ਜਿਹਨੂੰ ਅਸੀਂ ਕਹਿ ਸਕਦੇ ਹਾਂ ਕਿ with the single click of the computer you can see the whole world right front of you.
ਹੂੰ ਹੂੰ
ਅੱਗੇ ਹੁੰਦਾ ਸੀ ਛੋਟੀ ਜਿਹੀ ਜਾਣਕਾਰੀ ਲੈਣੀ ਸੀ, ਡਿਕਸ਼ਨਰੀ, ਕਿਤਾਬਾਂ ਲਾਇਬ੍ਰੇਰੀਆਂ ਵਿੱਚ ਜਾਈਦਾ।
ਜੀ।
ਅੱਜ ਮੋਬਾਈਲ ਬੱਚੇ ਦੇ ਹੱਥ ਵਿੱਚ ਹੈ, ਇੰਟਰਨੈਟ ਹੈ, ਲੈਪਟਾਪ ਆ, ਠੀਕ ਹੈ, ਈ ਬੁੱਕਸ ਆ ਗਈਆਂ ਆ, ਤੇ ਉਹਦੇ ਨਾਲ ਕੀ ਆ ਬੱਚੇ ਦੇ ਲਈ ਬਹੁਤ ਜ਼ਿਆਦਾ ਜਿਹੜਾ ਸੌਖਾ ਹੋ ਗਿਆ ਆ।
ਹੂੰ
ਔਰ ਅੱਜ ਦੀ ਡੇਟ ਦੇ ਵਿੱਚ ਜੇ ਤਾਂ ਬੱਚਾ ਮੰਨ ਲਓ ਕਿ ਜਿਹੜਾ ਬੱਚਾ ਸਾਇੰਸ ਪੜ੍ਹ ਰਿਹਾ ਆ, ਉਹਦੇ ਵਾਸਤੇ ਵੀ ਕੰਪਿਊਟਰ ਦੀ ਜ਼ਰੂਰਤ ਆ।
ਹੂੰ ਹੂੰ
ਆਰਟਸ ਪੜ੍ਹ, ਅੱਜ ਕੋਈ ਵੀ ਜਿਹੜਾ ਆ ਇਸ ਤਰ੍ਹਾਂ ਦਾ ਅਸੀਂ ਕਹਿ ਸਕਦੇ ਕੋਈ ਬੱਚਾ ਨਹੀਂ ਆ ਜਿਸ ਨੂੰ ਜਿਹੜੀ ਕੰਪਿਊਟਰ ਦੀ ਜ਼ਰੂਰਤ ਨਹੀਂ ਆ, ਔਰ ਕੰਪਿਊਟਰ ਦੀ ਨੌਲੇਜ ਹੋਣੀ ਵੀ ਚਾਹੀਦੀ ਆ। ਮੈਨੂੰ ਇਸ ਸੰਬੰਧ ਦੇ ਵਿੱਚ ਜਿਹੜੀ ਹੈ ਨਾ ਵੀ ਬਹੁਤ ਸਮੱਸਿਆਵਾਂ ਦਾ ਸਾਹਮਣਾ ਕਰਨਾ ਪਿਆ ਜਦੋਂ ਮੈਂ ਵਿਦੇਸ਼ਾਂ ਦੇ ਵਿੱਚ ਪੜ੍ਹਨ ਗਿਆ ਤੇ ਉੱਥੇ ਜਾ ਕੇ ਮੈਂ ਦੇਖਿਆ ਕਿ ਉਹਨਾਂ ਨੇ ਪਹਿਲਾਂ ਹੀ ਮੈਨੂੰ ਕੁਐਸਚਨ ਪੁੱਛਿਆ ਕਿ "Do you know how to operate computer?"
ਬਿਲਕੁਲ।
ਤੇ ਉਸ 2004 ਦੀ ਗੱਲ ਹੈ ਜਦੋਂ ਕਿ ਇੰਡੀਆ ਦੇ ਵਿੱਚ ਜਿਹੜੇ ਕੰਪਿਊਟਰ ਦੀ ਬਹੁਤ ਘੱਟ ਸੀ।
ਹਾਂ, ਵਿੱਚ ਇੰਨਾ ਜ਼ਿਆਦਾ ਉਹਦਾ ਨਹੀਂ ਸੀ ਜੀ।
ਤੇ ਮੈਂ ਮਹਿਸੂਸ ਕੀਤਾ ਕਿ ਬੇਸ਼ੱਕ ਕੋਈ ਵੀ ਬੱਚਾ ਆ, ਕਿਸੇ ਵੀ ਉਮਰ ਵਿੱਚ ਆ, ਅੱਜ ਦੀ ਡੇਟ ਦੇ ਵਿੱਚ ਕੰਪਿਊਟਰ ਦੀ ਨੌਲੇਜ ਜਿਹੜੀ ਹੋਣੀ ਬਹੁਤ ਜ਼ਰੂਰੀ ਆ। ਔਰ ਜੇ ਤੁਹਾਡੇ ਕੋਲ ਕੰਪਿਊਟਰ ਦੀ ਨੌਲੇਜ ਆ ਤਾਂ ਤੁਸੀਂ ਘਰ ਬੈਠੇ ਹੀ ਬਹੁਤ ਸਾਰੀਆਂ ਜਿਹੜੀਆਂ ਆਨਲਾਈਨ ਸੇਵਾਵਾਂ ਆ, ਫਾਰਮ ਭਰਨਾ ਆ, ਕੋਈ ਤੁਸੀਂ ਜਿਹੜਾ ਆ ਨੌਕਰੀਆਂ ਵਾਸਤੇ ਜਾਂ ਐਡਮਿਸ਼ਨ ਲੈਣਾ ਆ ਜਾਂ ਪੇਮੈਂਟ ਕਰਨੀ ਆ ਜਾਂ ਕੁਝ ਆਨਲਾਈਨ ਬਿੱਲ ਪੇ ਕਰਨਾ, ਹਰ ਜਿਹੜੀ ਸਮੱਸਿਆ ਸਾਡੀ ਘਰ ਬੈਠੇ ਹੱਲ ਹੋ ਸਕਦੀ।
ਬਿਲਕੁਲ। ਸੁਰਜੀਤ ਜੀ, ਤੁਸੀਂ ਕਾਫੀ ਸਾਲਾਂ ਤੋਂ ਗਾਈਡੈਂਸ ਕਾਉਂਸਲਰ ਦੇ ਇਸ ਵਿਸ਼ੇ ਨੂੰ ਟੀਚ ਕਰ ਰਹੇ ਹੋ, ਬੱਚਿਆਂ ਦੇ ਵਿੱਚ ਜਾਂਦੇ ਹੋ, ਵਰਕਸ਼ਾਪ ਲਗਾਉਂਦੇ ਹੋ, ਸਰਕਾਰੀ ਤੌਰ ਤੇ ਵੀ ਤੁਹਾਨੂੰ ਹਰ ਰੋਜ਼ ਕਿਤੇ ਨਾ ਕਿਤੇ ਬੁਲਾਇਆ ਜਾਂਦਾ ਸੰਸਥਾਵਾਂ ਵੱਲੋਂ ਵੀ। ਹੁਣ ਤੱਕ ਤੁਹਾਡੀ ਗਾਈਡੈਂਸ ਦੇ ਮਤਲਬ ਗਾਈਡੈਂਸ ਲੈਣ ਤੋਂ ਬਾਅਦ ਬੱਚੇ ਆਪਣੇ ਆਪਣੇ ਰੋਜ਼ਗਾਰ ਦੇ ਵਿੱਚ ਕਿੰਨੇ ਕੁ ਜਿਹੜੇ ਹੈ ਉਹ ਸਫਲ ਜਿਹੜੇ ਨਜ਼ਰ ਆਏ ਨੇ?
ਦੇਖੋ, ਗਿਣਤੀ ਬਹੁਤ ਜ਼ਿਆਦਾ ਆ। ਜੇ ਕਹੋ ਕਿ ਡਾਟਾ ਪੇਸ਼ ਕਰਨਾ ਆ, ਉਹ ਤਾਂ ਇੱਕ ਕਹਿ ਸਕਦੇ ਹਾਂ ਕਿ ਆਪਾਂ ਇੱਕ ਹਰ ਫੀਲਡ ਦੇ ਵਿੱਚ, ਇਹ ਨਹੀਂ ਕਹਿ ਸਕਦੇ ਕਿ ਆਪਾਂ ਜਿਹੜੇ ਆ ਕਿ ਬੱਚੇ ਜਿਹੜੇ ਬੈਂਕ ਦੇ ਵਿੱਚ ਆ, ਟੀਚਿੰਗ ਲਾਈਨ ਵਿੱਚ ਚਲੇ ਗਏ, ਜੁਡੀਸ਼ਰੀ ਦੇ ਵਿੱਚ ਆ, ਸਿਵਲ ਸਰਵਿਸ, ਹਰ ਡਿਪਾਰਟਮੈਂਟ ਦੇ ਵਿੱਚ ਜਦੋਂ ਵੀ ਕਿਤੇ ਜਾਈਦਾ ਨਾ, ਉੱਥੇ ਕੋਈ ਨਾ ਕੋਈ ਬੱਚਾ ਮਿਲ ਹੀ ਜਾਂਦਾ, ਸਰ ਮੈਂ ਤੁਹਾਡੇ ਤੋਂ ਪੜ੍ਹਦਾ ਰਿਹਾ, ਤੁਹਾਡੇ ਤੋਂ ਕੈਰੀਅਰ ਕਾਉਂਸਲਿੰਗ ਲਈ ਸੀ।
ਹੂੰ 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 ਕਿਆ ਬਾਤ। ਹੂੰ
ਉਸ ਚੀਜ਼ ਨੂੰ ਲੈ ਕੇ ਮੈਂ ਲਗਭਗ 2 ਸਾਲ ਤੋਂ ਜਿਹੜਾ ਸਵਾਮੀ ਜਗਤਗਿਰੀ ਆਸ਼ਰਮ ਦੇ ਨਾਲ ਜੁੜਿਆ ਹੋਇਆ।
ਹੂੰ
ਜਦੋਂ ਮੈਂ ਇੱਥੇ ਵੈਸੇ ਹੀ ਆਇਆ ਸੀ ਦੇਖਣ ਵਾਸਤੇ, ਜਦੋਂ ਮੈਂ ਦੇਖਿਆ ਕਿ ਸਕੂਲ ਬਹੁਤ ਵਧੀਆ ਚੱਲ ਰਿਹਾ ਹੈ, ਸੰਗਤ ਬਹੁਤ ਜੁੜੀ ਹੋਈ ਆ ਔਰ ਕਾਫੀ ਏਰੀਆ ਜਿਹੜਾ ਹੈ ਇਹਨਾਂ ਦਾ, ਜੁਰੀਡਿਕਸ਼ਨ ਜਿਹੜੀ ਆ ਬਹੁਤ ਵਾਸਟ ਆ, ਤੇ ਮੈਂ ਮਹਾਰਾਜ ਜੀ ਦੇ ਨਾਲ, ਸੋਮਾ ਅਤਰੀ ਭੈਣ ਜੀ ਉਹਨਾਂ ਨਾਲ ਗੱਲਬਾਤ ਕੀਤੀ ਕਿਉਂ ਨਾ ਆਪਾਂ ਇੱਥੇ ਜਿਹੜਾ ਹੈ ਕਰੀਅਰ ਕਾਉਂਸਲਿੰਗ ਜਿਹੜਾ ਆ ਸੈਂਟਰ ਦੀ ਸ਼ੁਰੂਆਤ ਕੀਤੀ ਜਾਵੇ, ਕਿਉਂਕਿ ਬੱਚੇ ਜਿਹੜੇ ਸਾਡੇ ਕੋਲ ਸਕੂਲ 'ਚ ਪੜ੍ਹਦੇ ਆ ਉਹਨਾਂ ਨੂੰ ਤਾਂ ਕੈਰੀਅਰ ਕਾਉਂਸਲਿੰਗ ਜਿਹੜੀ ਆ ਟੀਚਰ ਸਾਹਿਬਾਨ ਜਾ ਕੇ ਦੇ ਦਿੰਦੇ, ਕਲਾਸ ਦੇ ਵਿੱਚ ਵੀ ਆਉਂਦੇ ਜਾਂਦੇ ਵੀ।
ਹੂੰ ਸ਼ੁਰੂ ਜੀ। ਹੂੰ
ਲੇਕਿਨ ਜਿਹੜੀ ਸੰਗਤ ਸਾਡੇ ਕੋਲ ਦੂਰ ਦਰਾਡੇ ਆਉਂਦੀ ਆ, ਜਦੋਂ ਸਤਸੰਗ ਖਤਮ ਹੁੰਦਾ, ਸਤਸੰਗ ਖਤਮ ਹੋਣ ਤੋਂ ਬਾਅਦ ਜਿਹੜਾ ਆ ਕਿ ਆਪਾਂ ਕੋਈ ਕੈਰੀਅਰ ਕਾਉਂਸਲਿੰਗ ਸੰਬੰਧੀ ਜਿਹੜਾ ਆ ਬੁਲੇਟਿਨ ਪੇਸ਼ ਕਰਿਆ ਕਰੀਏ, ਤਾਂ ਮੈਨੂੰ ਲੱਗਦਾ ਕਿ ਅਸੀਂ ਕਾਫੀ ਜਿਹੜੀ ਹੈ ਸੰਗਤ ਦੇ ਨਾਲ ਸੰਗਤ ਦੀ ਮਦਦ ਕਰ ਸਕਦੇ।
ਹੂੰ ਬਹੁਤ ਅੱਛਾ।
ਇਸ ਨੂੰ ਲੈ ਕੇ ਸਵਾਮੀ ਜਗਤਗਿਰੀ ਆਸ਼ਰਮ ਦੇ ਵਿੱਚ ਅਸੀਂ ਜਿਹੜਾ ਸਵਿਤਰੀ ਬਾਈ ਫੂਲੇ ਕੈਰੀਅਰ ਕਾਉਂਸਲਿੰਗ ਸੈਂਟਰ ਖੋਲਿਆ, ਜਿੱਥੇ ਜਿਹੜਾ ਆ ਕਾਫੀ ਸੰਗਤ ਜਿਹੜੀ ਹੈ ਇਹਨਾਂ ਦੀਆਂ ਸੇਵਾਵਾਂ ਲੈ ਰਹੀ ਆ।
ਹੂੰ ਹੂੰ ਕਿੰਨੇ ਪੇਰੈਂਟਸ ਸੰਪਰਕ ਕਰਦੇ ਨੇ ਉਸ ਤੋਂ ਬਾਅਦ?
ਦੇਖੋ, ਪੇਰੈਂਟਸ ਜਿਹੜੇ ਜਦੋਂ ਤੋਂ ਪਤਾ ਲੱਗਦਾ, ਅਸੀਂ ਹਰ ਭੰਡਾਰੇ ਤੇ ਕਹਿ ਲਈਏ ਜਾਂ ਜਦੋਂ ਵੀ ਕੋਈ ਸਮਾਗਮ ਵੱਡਾ ਹੁੰਦਾ, ਇੱਕ ਹੈਲਪ ਡੈਸਕ ਲਗਾਈਦਾ ਆ ਜਿੱਥੇ ਅਸੀਂ ਬੈਠ ਕੇ ਕਰੀਅਰ ਕਾਉਂਸਲਿੰਗ ਪੇਰੈਂਟਸ ਦੀ ਔਰ ਬੱਚਿਆਂ ਦੀ ਕਰੀਦੀ ਆ।
ਹੂੰ
ਔਰ ਇਸ ਵੇਲੇ ਜੇ ਅਸੀਂ ਦੇਖੀਏ ਤਾਂ ਮੈਨੂੰ ਲੱਗਦਾ ਕਿ ਹਿਮਾਚਲ, ਜੰਮੂ, ਪੰਜਾਬ ਤੇ ਹੋਰ ਵੀ ਸਟੇਟਸ ਤੋਂ ਜਿਹੜੇ ਪੇਰੈਂਟਸ ਆ ਆਨਲਾਈਨ, ਕਿਉਂਕਿ ਅੱਜ ਆਨਲਾਈਨ ਸਿਸਟਮ ਹੋ ਗਿਆ ਆ, ਕੋਈ ਇਹ ਨਹੀਂ ਕਿ ਬੱਚਾ ਸਾਹਮਣੇ ਬੈਠਾ ਹੋਣਾ ਚਾਹੀਦਾ ਆ, ਫੋਨ ਤੇ ਕਿੱਥੇ ਵੀ ਬੈਠੇ ਆ ਤੁਸੀਂ ਜਿਹੜਾ ਆ ਲੈ ਸਕਦੇ ਆ।
ਹੂੰ ਬਿਲਕੁਲ ਬਿਲਕੁਲ ਬਿਲਕੁਲ। ਹੂੰ
ਔਰ ਇੱਕ ਗੱਲ ਮੈਂ ਕਹਿਣੀ ਚਾਹੁੰਦਾ ਕਿ ਠੀਕ ਹੈ, ਕੈਰੀਅਰ ਕਾਉਂਸਲਿੰਗ ਕਰਦੇ ਸਮੇਂ ਜਿਹੜਾ ਹੈ ਬੱਚਾ ਕਈ ਵਾਰੀ ਸੈਟੀਸਫਾਈ ਨਹੀਂ ਹੁੰਦਾ, ਬੱਚਾ ਵੀ ਜਿਹੜਾ ਆ, ਮਾਂ-ਬਾਪ ਵੀ, ਫਿਰ ਵੀ ਥੋੜੀ ਕਨਫਿਊਜ਼ਨ ਰਹਿੰਦੀ ਆ। ਘਬਰਾਉਣ ਦੀ ਕੋਈ ਜ਼ਰੂਰਤ ਨਹੀਂ ਆ, ਘਬਰਾਉਣ ਦੀ ਕੋਈ ਜ਼ਰੂਰਤ ਨਹੀਂ ਆ। ਆਪਣਾ ਲਕਸ਼ ਜਿਹੜਾ ਆ ਉਹ ਬੱਚੇ ਨੂੰ ਸਾਹਮਣੇ ਰੱਖਣਾ ਚਾਹੀਦਾ ਹੈ। ਉਸ ਲਕਸ਼ ਦੀ ਪ੍ਰਾਪਤੀ ਦੇ ਲਈ ਜਿਹੜਾ ਹੈ ਦਿਨ ਰਾਤ ਕੋਸ਼ਿਸ਼ ਕਰਨ ਦੀ ਜ਼ਰੂਰਤ ਆ। ਤੇ ਇੱਕ ਗੱਲ ਹੋਰ ਇੱਥੇ ਮੈਂ ਇੱਕ ਅੱਛੇ ਲੇਖਕ ਦੀਆਂ ਲਾਈਨਾਂ ਐਡ ਕਰਨੀਆਂ ਚਾਹੂੰਗਾ, "जो समय की नजाकत को समझ नहीं पाते, वो कभी भी अपनी गमी को खुशी में बदल नहीं पाते।" ਜੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਆਪਣਾ ਵਧੀਆ ਕੈਰੀਅਰ ਬਣਾਉਣਾ ਚਾਹੁੰਦੇ ਹਾਂ ਤਾਂ ਸਮੇਂ ਦੀ ਨਜ਼ਾਕਤ ਪਹਿਚਾਨੀਏ। ਸਮੇਂ ਦੀ ਨਜ਼ਾਕਤ ਹੈ ਟੈਕਨੀਕਲ ਐਜੂਕੇਸ਼ਨ। ਤੁਹਾਡੇ ਕੋਲ ਕੋਈ ਨਾ ਕੋਈ ਸਕਿੱਲ ਹੋਣੀ ਚਾਹੀਦੀ ਆ। ਉਹ ਸਕਿੱਲ ਜਿਹੜੀ ਆ ਅਪਗ੍ਰੇਡ ਕਰਨ ਦੇ ਲਈ, ਬੱਚਿਆਂ ਨੂੰ ਸਕਿੱਲਫੁਲ ਬਣਾਉਣ ਦੇ ਲਈ ਅਸੀਂ ਜਿਹੜਾ ਦਿਨ ਰਾਤ ਕੋਸ਼ਿਸ਼ਾਂ ਕਰ ਰਹੇ ਹਾਂ। ਔਰ ਮੈਨੂੰ ਲੱਗਦਾ ਕਿ ਜਿਹੜਾ ਅੱਜ ਸਟੂਡੀਓ ਦੀ ਸ਼ੁਰੂਆਤ ਹੋਈ ਆ, ਇਹ ਵੀ ਇੱਕ ਕੈਰੀਅਰ ਕਾਉਂਸਲਿੰਗ ਦੇ ਲਈ ਜਿਹੜਾ ਮੀਲ ਪੱਥਰ ਸਾਬਤ ਹੋਊਗਾ।
ਆਉਣ ਵਾਲੇ ਦਿਨਾਂ ਦੇ ਵਿੱਚ ਜਿਵੇਂ ਡਾਕਟਰ ਸਾਹਿਬ ਨੇ ਦੱਸਿਆ ਕਿ ਕੈਰੀਅਰ ਕਾਉਂਸਲਿੰਗ ਦਾ ਵੀ ਹਿੱਸਾ ਹੋਵੇਗਾ, ਆਉਣ ਵਾਲੇ ਸਮੇਂ ਦੇ ਵਿੱਚ ਇਸੇ ਸਟੂਡੀਓ ਦੇ ਵਾਸਤੇ ਬਹੁਤ ਸਾਰੇ ਐਂਕਰਾਂ ਦੀ ਜ਼ਰੂਰਤ ਪਏਗੀ, ਬਹੁਤ ਸਾਰੇ ਐਡੀਟਰਾਂ ਦੀ ਜ਼ਰੂਰਤ ਪਏਗੀ, ਕੈਮਰਾਮੈਨ ਦੀ ਜ਼ਰੂਰਤ ਵੀ ਪੈ ਸਕਦੀ ਹੈ। ਸੋ ਨੀਚੇ ਚੱਲ ਰਹੇ ਨੰਬਰਾਂ ਤੇ ਤੁਸੀਂ ਵੀ ਸੰਪਰਕ ਕਰਕੇ ਤੁਸੀਂ ਵੀ ਆਪਣੇ ਮਤਲਬ ਅੰਦਰ ਜਿਹੜੀ ਛੁਪੀ ਪ੍ਰਤਿਭਾ ਹੈ ਉਸ ਨੂੰ ਉਜਾਗਰ ਕਰ ਸਕਦੇ ਹੋ। ਡਾਕਟਰ ਸਾਹਿਬ, ਬਹੁਤ ਚੰਗਾ ਲੱਗਾ ਤੁਸੀਂ ਟਾਈਮ ਕੱਢਿਆ। ਸੋ ਦੋਸਤੋ, ਤੁਹਾਨੂੰ ਸਾਡਾ ਇਹ ਪੂਰਾ ਐਪੀਸੋਡ ਕਿਸ ਤਰ੍ਹਾਂ ਲੱਗਾ ਹੈ ਔਰ ਭਵਿੱਖ ਦੇ ਵਿੱਚ ਵੀ ਅਸੀਂ ਹੋਰ ਗੱਲਬਾਤ ਕਰਾਂਗੇ। ਜੁੜੇ ਰਹੋ ਚੈਨਲ ਦੇ ਨਾਲ, ਸਾਨੂੰ ਦਿਓ ਇਜਾਜ਼ਤ। ਜੈ ਗੁਰਦੇਵ, ਧੰਨਵਾਦ।
ਜੈ ਗੁਰਦੇਵ, ਧੰਨਵਾਦ।